ਇੱਕ ਜੀ ਆ ਬੰਦਾ ਇਹ ਬੰਦੇ ਨੇ ਮੇਰਾ ਘਰ ਖਰਾਬ ਕੀਤਾ ਠੀਕ ਆ ਆ ਮੇਰੀ ਘਰ ਵਾਲੀ ਆ ਇਹਨਾਂ ਟੱਬਰ ਮੇਰਾ ਖਰਾਬ ਕਰਤਾ ਇਹਨਾਂ ਬੰਦੇ ਨੇ ਆਹ ਹਰਾਮ ਦੇ ਬੰਦੇ ਨੇ ਮੇਰਾ ਘਰ ਖਰਾਬ ਕੀਤਾ ਬੰਦੇ ਨੇ ਆਹ ਬਾਲਾ ਬੰਦਾ ਘਵਾੜੇ ਦਾ ਰਹਿਣ ਵਾਲਾ ਉਹ ਬੰਦਾ ਇਹਨੇ ਮੇਰਾ ਘਰ ਖਰਾਬ ਕੀਤਾ ਮੈਂ ਜਾਨ ਕਰਵਾ ਹੈ ਇਹਦੀ ਗੱਡੀ ਦਾ ਨੰਬਰ ਆ ਵਾ ਆ ਇਹਦੀ ਗੱਡੀ ਦਾ ਨੰਬਰ ਆ ਮੇਰਾ ਇਹ ਬੰਦੇ ਨੇ ਘਰ ਖਰਾਬ ਕੀਤਾ ਇਹਨਾਂ ਨੇ ਮੈਨਾਂ ਲਾ ਮੈਜ ਕੀਤੀ ਇਸ ਟੱਬਰ ਨੇ ਫਿਰ ਫਿਰ ਮੈਨਾਂ ਫਿਰ ਮੈਨਾਂ ਇਹਨਾਂ ਨੇ ਪਿਓ ਭਜਾਇਆ ਫਿਰ ਫਿਰ ਮੇਰੀ ਮਾਂ ਨੂੰ ਇਹਨਾਂ ਨੇ ਦੂਰ ਕੀਤਾ ਫਿਰ ਮੈਂ ਫਿਰ ਫਿਰ ਇਹਨਾਂ ਨੇ ਫਿਰ ਮੇਰੇ ਘਰੇ ਆ ਕੇ ਇਹਨਾਂ ਨੇ ਮੇਰਾ ਜਲੂਸ ਕੱਟਿਆ ਫਿਰ ਉਹ ਇਹ ਆਹ ਮੁੰਡਾ ਆ ਇੰਨੇ ਨਸ਼ੇ ਕਰਦਾ ਜਾਂ ਰੇ ਲੱਭਦਾ ਨਾ ਫਿਰ ਮੇਰੇ ਘਰੇ ਆ ਕੇ ਫਿਰ ਮੇਂ ਬੇਇੱਜ਼ਤੀ ਕੀਤੀ ਫਿਰ ਹੈ ਸੱਸ ਤੇ ਜਠਾਣੀ ਨੂੰ ਮੈਂ ਇਹੀ ਕਹਿਣਾ ਚਾਹੂੰਗੀ ਜੇ ਤੁਸੀਂ ਕਿਸੇ ਨਾ ਆਪਣੇ ਆਪਣੇ ਮੁੰਡੇ ਨੂੰ ਕਿਸੇ ਨੂੰ ਦੇਖ ਨਹੀਂ ਸਕਦੇ ਫਿਰ ਤੁਸੀਂ ਵਿਆਹਨੇ ਕਾ ਤੋਂ ਫਿਰ ਵਿਆਹ ਕਾ ਤੋ ਕਰਦੇ ਆ ਬਿਠਾ ਕੇ ਰੱਖ ਲੈਂਦੇ ਚੂੜੀਆਂ ਪਾ ਲੋ ਉਹਨੂੰ ਚੂੜੀਆਂ ਤੇ ਹੁਣ ਤੁਹਾਡਾ ਸਾਂਭਿਆ ਨਹੀਂ ਜਾਂਦਾ ਹੁਣ ਤੁਸੀਂ ਮੁੰਡਾ ਕਾ ਤੋ ਭੇਜਦੇ ਹੋ ਇੱਥੇ ਤੇ ਉਲਟਾ ਜੇ ਅਸੀਂ ਅਸੀਂ ਫੋਨ ਕਰ ਵੀ ਦਿੱਤਾ ਉਹਨੂੰ ਸੋਹਰੇ ਨੂੰ ਉਲਟਾ ਕਹਿੰਦਾ ਕਿ ਮੈਂ ਬੇਦਖਲ ਕੀਤਾ ਆ ਨਹੀਂ ਤੂੰ ਤੂੰ ਉਹਨੂੰ ਬੇਦਖਲ ਕੀਤਾ ਆ ਤੇ ਫਿਰ ਇੱਥੇ ਆਂਦਾ ਕਿਉਂ ਇੱਥੇ ਗੇੜੀਆਂ ਕਾ ਤੋ ਮਾਰਦਾ ਇੱਥੇ ਭੇਜਦਾ ਕਾ ਤੋ ਹੁਣ ਮੈਨੂੰ ਪਤਾ ਇਹਨਾਂ ਨੇ 2 ਸਾਲਾਂ ਚ ਮੇਰੇ ਨਾਲ ਕੀ ਨਹੀਂ ਕੀਤਾ ਹੈ ਇਹਨਾਂ ਦਾ ਤਾਂ ਪਹਿਲਾ ਗੱਲ ਪਹਿਲੀ ਗੱਲ ਇਹਨਾਂ ਨੇ ਕੀਤਾ ਕਰਾਇਆ ਹੀ ਨਹੀਂ ਮੁੱਕਦਾ ਹੈ ਕਿ ਜੇ ਮੇਰੀ ਜਠਾਣੀ ਉਹ ਡਰਾਮੇ ਕਰਨ ਲੱਗਦੀ ਬਾਲ ਖਲਾਲਾ ਲੱਗ ਜਾਂਦੀ ਆ ਦੇਖੋ ਜੀ ਦੇਖੋ ਲੋਕਾਂ ਦੇ ਰੰਗ ਕਹਿ ਲੈਂਦੇ ਤੇਰੀ ਮਾਂ ਇਹ ਕਰਦੀ ਆ ਤੇਰੀ ਮਾਂ ਉਹ ਕਰਦੀ ਆ ਜੇ ਆ ਜੋ ਆ ਹੈ ਤੇ ਹੈ ਜੇ ਤੂੰ ਇਦਾਂ ਦੀ ਆ ਤੇ ਤੇ ਮੇਰੀ ਮਾਂ ਹੀ ਕਰਦੀ ਆ ਤੂੰ ਕੀ ਪ੍ਰੂਫ ਕਰਦੀ ਆ ਕਿ ਮੇਰੀ ਮਾਂ ਹੀ ਆ ਪਰ ਮਨ ਨਾਮ ਦਾ ਮੁੰਡਾ ਆ ਇਹਨੇ ਮੇਰੀ ਜ਼ਿੰਦਗੀ ਖਰਾਬ ਕਰਤੀ ਬਿੱਲਾ ਬਚਾ ਕੇ ਲੈ ਗਏ ਫਿਰ ਜੇ ਕੋਈ ਦੱਸੋ ਵੀ ਇਦਾਂ ਕਰਦਾ ਆ ਇਹ ਇਸ ਮੁੰਡੇ ਦੇ ਨਾਲ ਕਦੀ ਕੋਈ ਕੁੜੀ ਗੱਲਬਾਤ ਨਾ ਕਰਿਓ ਇਹਦੀ ਵੀ ਤੇ ਕੋਈ ਜ਼ਿੰਦਗੀ ਖਲਬਾ ਹੋ ਜਦੀ ਆ ਪਲੀਜ਼ ਮੈਂ ਇਹ ਹੀ ਕਹਿਣਾ ਚਾਹੂਗੀ ਕੁੜੀਆਂ ਨੂੰ ਕਿ ਇਸ ਬੰਦੇ ਨੂੰ ਜਿੱਥੇ ਵੀ ਆ ਸਾਡੇ ਸਾਡਾ ਕੋਰਟ ਕੇਸ ਚੱਲਦਾ ਆ ਜੇ ਇਹ ਗੇੜੇ ਮਾਰਦਾ ਗਲੀਆਂ ਚ ਆ ਕੇ ਧੰਕਾ ਹੁੰਦਾ ਆ ਸਾਨੂੰ ਨਸ਼ੇ ਨਸ਼ੇ ਕਰਕੇ ਹੁੰਦਾ ਆ ਜੇ ਅਸੀਂ ਕਿਸੇ ਨੂੰ ਹੈਲਪਲੀ ਬੁਲਾਉਣੇ ਆ ਤੇ ਇਹ ਸਾਡੀ ਵੀਡੀਓ ਬਣਾ ਕੇ ਸਾਡੀ ਵਾਇਰਲ ਕਰਦਾ ਆ ਵੀਡੀਓ ਇਹਨਾਂ ਨੂੰ ਅਸੀਂ ਅਰਪ ਵਾਸਤੇ ਬੁਲਾਇਆ ਸੀ ਜਗਤਾਰ ਸਿੰਘ ਜੀ ਜਿਸ ਦਿਨ ਵੀਡੀਓ ਵਾਇਰਲ ਹੋਈ ਉਹ ਤੁਹਾਡੇ ਮਲੇ ਚ ਮੋਦ ਘਰ ਚ ਮੋਦਰ ਬੰਦੇ ਇਕੱਠੇ ਹੋਏ ਸੀ ਸਾਰੇ ਹਾਂਜੀ ਅੱਛਾ ਕੀ ਅਨ ਸਮਝਾਣਾ ਸੇ ਆਏ ਸੀ ਕੀ ਮਾਮਲਾ ਸੀ ਇਹਨੂੰ ਸਮਝਾਉਣ ਵਾਸਤੇ ਆਏ ਸੀ ਕਿ ਤੂੰ ਇਦਾਂ ਕਾਤੋਂ ਕਰਦਾ ਆ ਤੇ ਰਿਕਾਰਡ ਕੇਸ ਚੱਲਦਾ ਆ ਕਿ ਤੂੰ ਮੁੰਡੇ ਲੈ ਕੇ ਆਨਾ ਆ ਗੇੜੇ ਮਾਰਦਾ ਕਿ ਤੂੰ ਕਾਤੋਂ ਆ ਇਦਾਂ ਕਰਦਾ ਆ ਨਾ ਕਿ ਜੇ ਅਸੀਂ ਕਿਸੇ ਨੂੰ ਵੀ ਹੈਲਪ ਲਈ ਬੁਲਾਣੇ ਉਹਨਾਂ ਦੇ ਮੰਨਤਾ ਚੰਗਾ ਬੋਲਦਾ ਆ ਇਹ ਤੇ ਧਮਕੀ ਵੀ ਦਿੰਦਾ ਤੁਹਾਨੂੰ ਹਾਂਜੀ ਧਮਕੀ ਵੀ ਦਿੰਦਾ ਆ ਕਹਿੰਦਾ ਜੇ ਤੂੰ ਇਹ ਕਹਿੰਦਾ ਕਹਿੰਦਾ ਤੁਹਾਨੂੰ ਮੈਂ ਇਦਾਂ ਦੀ ਜਗ੍ਹਾ ਤੇ ਲੈ ਕੇ ਜਾਊਂਗਾ ਕਿ ਕੋਈ ਆਵੇ ਨਾ ਕੋਈ ਜਾਵੇ ਨਾ ਤੁਸੀਂ ਕਹਿ ਰਹੇ ਹੋ ਤੁਹਾਨੂੰ ਡਰਾਉਂਦਾ ਧਮਕਾਦਾ ਸੋਸ਼ਲ ਮੀਡੀਆ ਤੁਹਾਡੀ ਵੀਡੀਓ ਵਾਇਰਲ ਕਰਦਾ ਕੀ ਨਾਮ ਆ ਉਹਨਾਂ ਦਾ ਤੇ ਤੁਹਾਡੇ ਕੀ ਲੱਗਦੇ ਨੇ ਹਰਮਨਦੀਪ ਸਿੰਘ ਆ ਮੇਰਾ ਹਸਬੰਦ ਆ ਉਹ ਮੈਨੂੰ ਆ ਕੇ ਧਮਕਾਉਂਦੇ ਨੇ ਕਿ ਤੂੰ ਇਹ ਜੇ ਸਾਡੇ ਮਤਲਬ ਕਿ ਸਾਡੀ ਇਦਾਂ کریںਗੀ ਜਿੰਦ ਤੱਕ ਵੀਡੀਓ ਵਾਇਰਲ ਕਰ ਜਿੱਦਾਂ ਵੀਡੀਓ ਇਹ ਵਾਇਰਲ ਕਰਦਾ ਆ ਇਹ ਗਲਤ ਵੀਡੀਓ ਆ ਖੁਦ ਕੀ ਇਹਦੀ ਫੈਮਿਲੀ ਆ ਕਿ ਜਦ ਕਿ ਇਹਨਾਂ ਦਾ ਨਾਮ ਲਾਂਦਾ ਆ ਇਹ ਭੈਣੇ ਦਰਖਾਸਤ ਦਿੱਤੀ ਤੁਸੀਂ ਹੁਣ ਹਾਂਜੀ ਹਾਂਜੀ ਤੇ ਕਾਰਨ ਕੀ ਵੀਡੀਓ ਵਾਇਰਲ ਕਰਨ ਦਾ ਤੁਹਾਡੀ ਵੀਡੀਓ ਬਣਾਈ ਕੇ ਵੀਡੀਓ ਉਹਨਾਂ ਨੇ ਕੀ ਆ ਬੰਦਾ ਸਾਡੇ ਘਰ ਬਣਦਾ ਕਿ ਜਾਣੇ ਕੀ ਬੰਦਾ ਘਰ ਬਣਦਾ ਹੈ ਹੈਗਾ ਓਕੇ ਜੀ ਪਹਿਲਾਂ ਤਾਂ ਇਹ ਹਰਮਨਦੀਪ ਸਿੰਘ ਮਣਕੂ ਇਹ ਤਾਂ ਪਹਿਲਾਂ ਸੁਪਨੇ ਦਿਖਾਉਂਦਾ ਆ ਮੈਂ ਕੁੜੀਆਂ ਨੂੰ ਇਹੀ ਕਹਿਣਾ ਚਾਹੁੰਗਾ ਕਿ ਕਿ ਮੈਂ ਤੋਂ ਦੂਰ ਰਹੋ ਕਿ ਜੋ ਮੇਰਾ ਹਾਲ ਆ ਉਹ ਤੁਹਾਡਾ ਹਾਲਾ ਹੋਵੇ ਕਿ ਜੇ ਵੀ ਵਿੱਕੀ ਮਣਕੂ ਜਿਹੜਾ ਮੇਰਾ ਜੇਠ ਆ ਉਹ ਮੈਨੂੰ ਧਮਕਾਉਂਦਾ ਆ ਮੈਂ ਹਣਾ ਜਿਵੇਂ ਕਿਤੇ ਕੋਈ ਵੀਡੀਓ ਹਣਾ ਕਰਦੀ ਆ ਕਿ ਮੇਰੇ ਮੇਰੇ ਸੁਣੋ ਤੇ ਮੇਰੇ ਕੋਈ ਨਹੀਂ ਸੁਣਦਾ ਕਹਿੰਦਾ ਤੂੰ ਕੀ ਕਰ ਲੇਂਗੀ ਤੂੰ ਸਾਡਾ ਕੀ ਬਗਾਲ ਲੇਂਗੀ ਮੈਨੂੰ ਧਮਕੀਆਂ ਦਿੰਦੇ ਨੇ ਕਹਿੰਦਾ ਤੂੰ ਕੀ ਸਾਡਾ ਬਗਾਲ ਲੇਂਗੀ ਜਠਾਣੀ ਜਠਾਣੀ ਮੈਨੂੰ ਕਹਿੰਦੀ ਆ ਕਿ ਤੂੰ ਤੇਰੇ ਕਿਹੜਾ ਬੱਚਾ ਹੁੰਦਾ ਤੇਰੇ ਕਿਹੜਾ ਕੋਈ ਹੈ ਕਿ ਤੂੰ ਏਦਾਂ ਕਰਦੀ ਆ ਕਿ ਤੇਰੀ ਕਿਹੜਾ ਕਿਸ ਨੇ ਸੁਣਨੀ ਆ ਤੂੰ ਅਰੇਂਜ ਮੈਰਿਜ ਕਰਾਈ ਆ ਕਿ ਤੇਰੀ ਕਿਹੜਾ ਕਿਸ ਨੇ ਗੱਲ ਮੰਨਣੀ ਆ ਜਾਂ ਤੇਰੇ ਕਿਹੜਾ ਕਿਸ ਨੇ ਮੰਨਣਾ ਆ ਤੇ ਕਹਿੰਦੀ ਮੇਰੇ ਸਾਸਰੀ ਮੈਨੂੰ ਇਹ ਕਹਿੰਦੇ ਆ ਕਿ ਤੂੰ ਮੈਨੂੰ ਇਹ ਮਤਲਬ ਉਹ ਵੀ ਮੈਨੂੰ ਤੰਗ ਪਰੇਸ਼ਾਨ ਕਰਦੇ ਨੇ ਕੁੱਟਦੇ ਨੇ ਮਾਰਦੇ ਨੇ ਤੇ ਜਿੰਮੇ ਪਹਿਲਾਂ ਮੇਰੇ ਪਾਪਾ ਨੇ ਮੇਰਾ ਵਿਆਹ ਕੀਤਾ ਕਿ ਫਿਰ ਕਹਿੰਦੇ ਕਿ ਤੁਸੀਂ ਕਿ ਤੁਸੀਂ ਭੱਜ ਕੇ ਆਏ ਹੋ ਮੈਨੂੰ ਇਦਾਂ ਬੋਲਦੇ ਨੇ ਮੰਤਾ ਚੰਗਾ ਇੰਨਾ ਬੋਲਦੇ ਨੇ ਬਹੁਤ ਜ਼ਿਆਦਾ ਪਹਿਚ ਮੰਗ ਕਰਦੇ ਪੈਸੇ ਜੀ ਰੋਜ਼ ਮੰਗ ਕਰਦੇ ਆ ਹਾਂਜੀ ਪਹਿਲਾਂ ਮੇਰੇ ਪਾਪਾ ਪੈਸੇ ਦਿੰਦੇ ਰਹੇ ਤੇ ਫਿਰ ਸਹੀ ਰਹੇ ਨਸ਼ਾ ਕੀ ਕਰਦਾ ਉਹ ਨਸ਼ਾ ਚਿੱਟਾ ਕਰਦਾ ਜਾਂ ਦਾਰੂ ਪੀਂਦਾ ਜਾਂ ਔਰ ਮੇਰੇ ਉਹਦੇ ਜੇਠ ਨਹੀਂ ਲਵਾਇਆ ਜਾਂ ਇਹਨੂੰ ਤੇ ਇੱਕ ਹੀ ਮਨਪੂਰਨ ਸਰਦਾਰ ਜੀ ਦਾ ਕੀ ਰੋਲ ਜੀ ਇਹ ਤੁਹਾਡੇ ਘਰੇ ਆਏ ਸੀ ਉਦੋਂ ਕੀ ਜਦੋਂ ਵੀਡੀਓ ਵਾਇਰਲ ਹੋਈ ਹੈ ਜਿਹੜੀ ਹਾਂਜੀ ਹੈਲਪ ਵਾਸਤੇ ਬੁਲਾਇਆ ਸੀਗਾ ਅਜ ਕਤਾਰ ਸਿੰਘ ਜੀ ਨੂੰ ਅਸੀਂ ਕਿਸਾ ਮੁੰਡਾ ਇਦਾਂ ਗੇੜਿਆ ਮਾਰਦਾ ਆ ਜਾਂ ਜਦ ਕਿ ਸਾਡਾ ਕੋਟ ਕੋਟ ਕਿਸ ਚੱਲਦਾ ਆ ਕਿ ਇਹਦਾ ਮਤਲਬ ਕੀ ਹੁੰਦਾ ਹੈ ਨਾ ਕਿ ਆ ਕੇ ਸਾਨੂੰ ਇਦਾਂ ਕਰਨ ਦਾ ਕਿ ਤੁਸੀਂ ਓਕੇ ਜੀ ਇਹਨੇ ਵੀਡੀਓ ਨਾ ਡਿਲੀਟ ਕੀਤੀ ਇਹ ਮੇਰੀ ਮੌਤ ਦਾ ਜ਼ਿੰਮੇਵਾਰ ਇਹ ਹੋਊਗਾ ਇਹ ਮਨਕੂ ਪਰਿਵਾਰ ਹੋਊਗਾ ਸਾਰਾ ਚੰਗਾ ਜੀ ਜਗਤਾਰ ਜੀ ਜਿਹੜੀ ਵੀਡੀਓ ਵਾਇਰਲ ਹੋਈ ਕੀ ਮਾਮਲਾ ਕੀ ਹੈ ਜੀ ਪੂਰਾ ਮਾਮਲਾ ਇਹ ਆਪਣੇ ਨਾ 15 ਸਾਲ ਤੋਂ ਆਪਣੇ ਇਹਨਾਂ ਨਾਲ ਘਰ ਵਾਂਗੂ ਪਰਿਵਾਰਕ ਸਬੰਧ ਨੇ ਇਹਨਾਂ ਨੂੰ 15 ਸਾਲ ਹੋ ਗਏ ਇਹਨਾਂ ਨੇ ਮੈਨੂੰ ਫੋਨ ਕਰਕੇ ਸੱਦਿਆ ਗਿਆ ਵੀ ਅੰਕਲ ਜੀ ਆਓ ਮੁੰਡਾ ਉਹਦੇ ਦਾ ਕੇਸ ਚੱਲਦਾ ਵੀ ਆਪਾਂ ਇਹਦੇ ਵਿੱਚ ਮਸਲੇ ਚ ਆਪਾਂ ਸਲਝਾਈਏ ਤੇ ਮੈਨੂੰ ਆਉਂਦੇ ਸਾਰ ਹੀ ਬੈਠਾ ਤੇ ਇਹ ਕੁੜੀ ਦੇ ਕੋਲ ਆ ਕੇ ਛਾੜੀ ਅਚਾਨਕ ਵੀਡੀਓ ਬਣਾਇਆ ਗਿਆ ਬਣਾ ਕੇ ਅਸੀਂ ਤਾਂ ਕਿਹਾ ਵੀ ਵੈਸੇ ਹੀ ਬਣਾ ਰਿਹਾ ਆ ਵੀ ਕੋਈ ਗੱਲਬਾਤ ਨਹੀਂ ਹੈਗੀ ਵੀ ਵੈਸੇ ਹੀ ਉਨੇ ਉਸ ਤੋਂ ਬਾਅਦ ਵੀਡੀਓ ਬਣਾ ਕੇ ਫਿਰ ਉਹਨੇ ਡਿਮਾਂਡ ਕੀਤੀ ਵੀ ਮੈਨੂੰ ਨਹੀਂ ਤਾਂ 5 ਲੱਖ ਰੁਪਇਆ ਦੇ ਨਹੀਂ ਤੇਰੀ ਮੈਂ ਵੀਡੀਓ ਵਾਇਰਲ ਕਰ ਦੂੰ ਅੱਛਾ ਪੈਸੇ ਦੀ ਡਿਮਾਂਡ ਕੀਤੀ ਹਾਂ ਪੈਸੇ ਦੀ ਡਿਮਾਂਡ ਕੀਤੀ ਆ ਕਹਿੰਦਾ 5 ਲੱਖ ਰੁਪਇਆ ਦੋ ਨਹੀਂ ਤਾਂ ਮੈਂ ਕਹਿੰਦਾ ਵੀ ਤੁਹਾਡੀ ਵੀਡੀਓ ਵਾਇਰਲ ਕਰ ਲੂੰ ਨਸ਼ੇ ਦੇ ਵਿੱਚ ਆਇਆ ਚਿੱਟੇ ਦੇ ਵਿੱਚ ਤੁਸੀਂ ਉਹ ਮੇਰੀ ਵੀਡੀਓ ਦੇਖ ਸਕਦੇ ਹੋ ਉਹਦੇ ਵਿੱਚ ਮੈਨੂੰ ਗਾਲਾਂ ਮੇਰੀ ਉਹਨੇ ਇਨਸਾਫੀ ਕਾਫੀ ਮੇਰਾ ਬਿਜ਼ਨਸ ਆ ਉਹਦੇ ਵਿੱਚ ਉਹਨੇ ਮੇਰੀ ਇਨਸਾਫੀ ਕਾਫੀ ਖਰਾਬ ਕਰ ਦਿੱਤੀ ਬੰਦੇ ਪਰਿਵਾਰ ਦਾ ਕਹਿੰਦਾ ਜੀ ਇਹ ਧਮਕੀਆਂ ਵਗੈਰਾ ਵੀ ਅੱਗੇ ਕਾਫੀ ਦਿੱਤੀਆਂ ਹਮਲਾ ਵੀ ਕਰਦੇ ਘਰ ਦੇ ਉੱਤੇ ਹਾਂਜੀ ਹਮਲਾ ਕਰਦਾ ਹਥਿਆਰ ਲੈ ਕੇ ਆਉਂਦਾ ਮਾਰਨ ਦੀਆਂ ਵੀ ਧਮਕੀਆਂ ਇਸ ਪਰਿਵਾਰ ਨੂੰ ਦਿੱਤੀਆਂ ਗਈਆਂ ਲੱਗਦਾ ਤੁਹਾਡੀ ਛੱਡੀ ਵੀ ਖਰਾਬ ਹੋਈ ਹੈ ਪਰਿਵਾਰ ਦੇ ਵਿੱਚ ਰਿਸ਼ਤੇ ਨਹੀਂ ਕਿ ਕੀ ਬੀਤਦਾ ਹੋਗਾ ਬੀਸਤਾ ਜੀ ਦੀ ਇਹ ਵੀਡੀਓ ਵਾਇਰਲ ਹੋਈ ਹੈ ਸਾਰੇ ਰਿਸ਼ਤੇਦਾਰਾਂ ਤੇ ਸਾਰੇ ਪੂਰੇ ਪੰਜਾਬ ਦੇ ਪੂਰੇ ਵਰਲਡ ਦੇ ਵਿੱਚ ਮੇਰੀ ਸਫੀ ਸਾਰੇ ਰਿਸ਼ਤੇਦਾਰਾਂ ਦੇ ਕਿ ਇੱਕ ਹੀ ਤਰ੍ਹਾਂ ਨਾਲ ਗੱਲ ਕਰਦੀ ਸਰਕਾਰ ਜਿਹੜੀ ਮੇਰੇ ਵੱਲ ਕੀਤੀ ਉਹਦੇ ਕੋਈ ਕਾਰਵਾਈ ਕਰਾਉਂਗੇ ਕਾਰਵਾਈ ਮੈਂ ਪੁਲਿਸ ਕਮਿਸ਼ਨਰ ਨੂੰ ਦਰਖਾਸਤ ਦਿੰਦੀ ਆ ਉਹਦੇ ਤੇ ਪਰਚਾ ਦਰਜ ਮੈਂ ਕਾਨੂੰਨ ਤੋਂ ਇਹੀ ਮੰਗ ਕਰਦਾ ਬੀ ਇਹ ਬਿਲਕੁਲ ਜਿਹੜੇ ਵੀ ਇਹਨੂੰ ਫਟਾਫਟ ਇਹਦਾ ਤੇ ਕੇਸ ਦਰਜ ਹੋਣਾ ਚਾਹੀਦਾ ਤੇ ਪਰਚਾ ਦਰਜ ਹੋਣਾ ਚਾਹੀਦਾ ਅੱਛਾ ਲੱਗਦਾ ਤੁਹਾਨੂੰ ਫੈਸਲਾ ਕਰਾਣਾ ਇਹ ਮਹਿੰਗਾ ਪੈ ਗਿਆ ਬਹੁਤ ਜ਼ਿਆਦਾ ਮੈਂ ਤਾਂ ਅਗਲਿਆਂ ਨੂੰ ਵੀ ਅੱਗੇ ਨੂੰ ਕਹਿ ਰਿਹਾ ਮੀਡੀਆ ਦੇ ਵਿੱਚ ਅੱਜ ਬਿਲਕੁਲ ਵੀ ਭਾਈ ਜੇ ਕਿਸੇ ਦਾ ਕੋਈ ਅਮਲ ਕਰਦਾ ਜਿਹੜਾ ਚਿੱਟੇ ਵਾਲਾ ਉਹਦੇ ਫੈਸਲੇ 'ਚ ਬਿਲਕੁਲ ਨਹੀਂ ਜਾਣਾ ਚਾਹੀਦਾ ਹਾਂਜੀ ਇਹ ਜਿਹੜੇ ਲਵ ਮੈਰਿਜਾਂ ਦੇ ਕੀ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਲਵ ਮੈਰਿਜ ਵਾਲਿਆਂ ਨੂੰ ਇਹੀ ਬੱਚਿਆਂ ਨੂੰ ਮੈਂ ਦਿੰਨਾ ਵੀ ਪੁੱਤ ਲਵ ਮੈਰਿਜ ਨਾ ਕਰਾਓ ਜਿਹੜੇ ਮਾਪੇ ਜਿੱਥੇ ਕਹਿੰਦੇ ਆ ਉੱਥੇ ਤੁਸੀਂ ਕਰਾਉਣਾ ਚਾਹੀਦਾ ਮੈਂ ਦੇ ਰਿਆਂ ਜੀ ਪੁਲਿਸ ਕਮਿਸ਼ਨਰ ਨੂੰ ਆ ਦੇਖੋ ਮੈਂ ਲਿਖਤੀ ਰੂਪ ਦੇ ਵਿੱਚ ਤੇ ਪਰਿਵਾਰਜ ਕੋਣ ਕੋਣ ਹੈਗੇ ਆ ਮਾਮਾ ਧੀਆਂ ਨੇ ਜੀ ਇਹਨਾਂ ਦੇ ਵਿੱਚ ਤੇ ਹੁਣ ਦੁਬਾਰਾ ਅਸੀਂ ਘਰ ਗਏ ਤੁਹਾਡੇ ਨਾਲ ਫਿਰ ਦੁਬਾਰਾ ਕੋਈ ਕੀ ਮੰਗ ਕਰਦੇ ਹਾਂ ਉਹੀ ਮੈਂ ਦੁਬਾਰਾ ਇਹੀ ਮੰਗ ਕਰਦਾ ਕਾਨੂੰਨ ਤੋਂ ਵੀ ਉਹਨੂੰ ਸਜ਼ਾ ਦਿੱਤੀ ਜਾਂਦੀ। ਲੱਗਦਾ ਕੱਲ ਨੂੰ ਖਤਰਾ ਵੀ ਹੈਗਾ ਜੀ। ਹਾਂ ਮੈਨੂੰ ਵੀ ਮੈਨੂੰ ਵੀ ਖਤਰਾ ਆਇਆ ਤੇ ਬਾਰ-ਬਾਰ ਉਹ ਉਹ ਬਾਰ-ਬਾਰ ਗੇੜੇ ਕੱਢਦਾ ਤੇ ਮੇਰੇ ਗੱਡੀ ਨੰਬਰ ਨੋਟ ਕਰਕੇ ਮੈਨੂੰ ਮੈਸੇਜ ਵੀ ਪਾਉਂਦਾ ਵੀ ਤੈਨੂੰ ਅਸੀਂ ਮਾਰ ਦਾਂਗੇ। ਠੀਕ ਲੈ ਅਸੀਂ ਛੋੜ ਲੈ ਜਲਦੀ ਹਾਂਜੀ ਭਾਜੀ ਕੀ ਨਾਮ ਤੁਹਾਡਾ ਮੇਰਾ ਨਾਮ ਗੁਰਪ੍ਰੀਤ ਸਿੰਘ ਆ ਤੇ ਉਹ ਗੁਰਪ੍ਰੀਤ ਸ਼ੇਰੀਆ ਮੇਰਾ ਨਾਮ ਆ ਜੋ ਕਿ ਮੇਰਾ ਸੋਸ਼ਲ ਮੀਡੀਆ ਤੇ ਸਾਰਾ ਚੱਲਦਾ ਵਾ ਇਹਨਾਂ ਨੇ ਮੇਰੇ ਫਾਦਰ ਸਾਹਿਬ ਦੀ ਸ਼ਬੀ ਖਰਾਬ ਕੀਤੀ ਆ ਹਾਲਾਂਕਿ ਜੇ ਕੋਈ ਆਪਣੀ ਭੈਣ ਦੇ ਫੈਸਲੇ ਚ ਚਲੇ ਗਿਆ ਜਾਂ ਕੋਈ ਘਰ ਦੇ ਪਰਿਵਾਰ ਉਹਦੇ ਵਿੱਚ ਚਲੇ ਗਿਆ ਉਹਦੇ ਕੋਈ ਗਲਤ ਇਲਜ਼ਾਮ ਵੀਡੀਓ ਬਣਾ ਕੇ ਲਾਵੇ ਤੇ ਬਾਅਦ ਵਿੱਚ ਉਹ ਧਮਕੀਆਂ ਦੇਵੇ ਸਾਨੂੰ ਤੇ ਹੁਣ ਸਾਨੂੰ ਧਮਕੀ ਦੇਂਦਾ ਕਹਿੰਦਾ ਵੀ ਏੜੀ ਤੇਰੇ ਚ ਵੀ ਦਿਖਵੇ ਅਸੀਂ ਤੁਹਾਨੂੰ ਮਾਰ ਦੇਣਾ ਵੀ ਅਸੀਂ ਪਹਿਲਾਂ ਵੀ ਗੁੰਡੇ ਰਹਿ ਚੁੱਕੇ ਆ ਪੁਲਿਸ ਨੂੰ ਦੱਸਦੀ ਪੈਸੇ ਦੇ ਦਿੰਨੇ ਆ ਵੀ ਪੁਲਿਸ ਸਾਡੇ ਸਾਹਮਣੇ ਕੋਈ ਚੀਜ਼ ਨਹੀਂ ਬਤਾਏਦਾ ਮੇਰੇ ਕੋਲ ਇਹ ਚੀਜ਼ ਦੀ ਰ ਨਾ ਸਮਾਹ ਗਿਆ ਯਾ ਕੱਲ ਪਰਸੋਂ ਦੀ ਗੱਲ ਹੈ ਜੀ ਸਾਰਾ ਕੁਝ ਹੋ ਰਿਹਾ ਜੀ ਪੁਲਿਸ ਕੋ ਕਹਿੰਦੇ ਪੌਣਸ ਕੋਲ ਗਏ ਆ ਅਸੀਂ ਥਾਣਾ ਸਦਰ ਵੀ ਐਪਲੀਕੇਸ਼ਨ ਦਿੱਤੀ ਆ ਥਾਣਾ ਉਪਰਾਡੇ ਚ ਵੀ ਦਿੱਤੀ ਆ ਉਹ ਚੌਕੀ ਵੀ ਆ ਤੇ ਕੋਣੀ ਸੀ ਸਪੈਸ਼ਲ ਪੁਲਿਸ ਕਮਿਸ਼ਨਰ ਸਾਹਿਬ ਕੋਲ ਅਸੀਂ ਆਏ ਆ ਐਪਲੀਕੇਸ਼ਨ ਲੈ ਕੇ ਆ ਵੀ ਜੇ ਚੀਜ਼ ਦਾ ਸਾਡਾ ਉਹ ਤੇ ਪਰਚਾ ਦਰਜ ਨਾ ਹੋਇਆ ਵੀ ਇਸ ਚੀਜ਼ ਥਾੜਾ ਮਤਲਬ ਹਲੇ ਨਾ ਹੋਇਆ ਐਫ ਆਰ ਦਰਜ ਹੋ ਗਈ ਹੋਈ ਐ ਐਫ ਆਰ ਦਰਜ ਹਲੇ ਕੁਝ ਵੀ ਨਹੀਂ ਹੋਇਆ ਹੈਗਾ ਹਲੇ ਕੋਈ ਕੋਈ ਕਾਰਵਾਈ ਨਹੀਂ ਹੋਈ ਹੈਗੀ ਸਭ ਮਤਲਬ ਤੁਹਾਨੂੰ ਪਤਾ ਅੱਜ ਦੇ ਟਾਈਮ 'ਚ ਸਾਰੇ ਪੈਸੇ ਦੇ ਯਾਰ ਨਹੀਂ ਬਿਲਕੁਲ ਸਿੱਧੀਆਂ ਗੱਲਾਂ ਨੇ ਆਪਾਂ ਆਪਾਂ ਨੂੰ ਕਿਸੇ ਚੀਜ਼ ਦਾ ਕੋਈ ਡਰ ਨਹੀਂ ਹੈਗਾ ਸਿੱਧੀਆਂ ਪੈਸੇ ਦੇ ਯਾਰ ਨਹੀਂ ਅੱਜ ਦੇ ਟਾਈਮ 'ਚ ਤੇ ਜ ਤੇ ਸਾਰੇ ਸਾਹਮਣੇ ਪਤਾ ਲੱਗ ਜਾਣਾ ਕਿ ਕੋਈ ਨਾ ਕੋਈ ਫਿਰ ਆਪਣੇ ਨੌਲ ਤੇ ਅਸੀਂ ਸਟੈਪ ਚੱਕਾਂਗੇ ਅਸੀਂ ਲੱਗਦਾ ਵੀ ਫੈਸਲਾ ਕਰਾਉਣਾ ਮਹਿੰਗਾ ਬੈ ਗਿਆ ਪਿਤਾ ਜੀ ਫੈਸਲਾ ਮਹਿੰਗਾ ਗਿਆ ਮੈਂ ਕਹਿੰਦਾ ਪੂਰੀ ਸ਼ਬੀ ਖਰਾਬ ਕਰਤੀ ਸਾਡੀ ਇੰਨੀ ਇੰਨੀ ਜ਼ਿਆਦਾ ਬਣੀ ਹੋਈ ਆ ਲੋਕ ਸਾਨੂੰ ਕਮੈਂਟਾਂ ਵਿੱਚ ਕਹਿ ਰਹੇ ਨੇ ਲੋਕ ਉੱਥੇ ਕਿੰਨੇ ਗਲਤ ਕਮੈਂਟ ਕਰ ਰਹੇ ਕਿੰਨੇ ਕੋਈ ਚਲੋ ਸਾਡੇ ਪੱਖ ਜੀ ਵੀ ਕਮੈਂਟ ਕਰ ਰਹੇ ਨੇ ਪਰ ਇੰਨੀ ਕਿ ਜ਼ਿਆਦਾ ਸ਼ਬੀ ਖਰਾਬ ਹੋ ਗਿਆ ਮੈਂ ਕਹਿੰਦਾ ਕੋਈ ਕਿਸੇ ਦੇ ਫੈਸਲੇ 'ਚ ਹੀ ਨਾ ਜਾਵੇ ਤੇ ਅੱਜ ਦੇ ਟਾਈਮ 'ਚ ਜੋ ਲੱਭ ਮੈਟ ਕਰਾ ਰਹੇ ਜਾਂ ਕੋਈ ਕਰਵਾ ਰਹੇ ਲੱਭ ਮੈਰਜ ਦੇ ਚੱਕਰਾਂ ਜਾਂ ਨਾ ਪਿਆ ਪਹਿਲਾਂ ਕੁਝ ਹੋਰ ਹੁੰਦੇ ਨੇ ਬਾਅਦ 'ਚ ਕੁਝ ਹੋਰ ਹੁੰਦੇ ਆ ਦੇਖੋ ਸੀਪੀ ਕਮਿ বারবার লাগ লাগ পেਜਾਂ ਤੋਂ ਵੀਡੀਓ ভাইরাল ਕਰਵਾ ਰਹੇ ਨੇ ਇਹਦੇ ਵਿੱਚ ਮੇਰਾ ਮਰਨ ਹੋਇਆ ਪਿਆ ਵਾ ਸਿਰਫ ਇੱਕ ਜਮੈਂ ਮਰਿਆ ਨਹੀਂ ਹੈਗਾ ਸਿਰਫ ਮਰਿਆ ਨਹੀਂ ਹੈਗਾ ਜੇ ਨਾ ਕੋਈ ਕਾਰਵਾਈ ਕੀਤੀ ਆਪਣੇ ਆਪਾ ਸਟੈਪ ਚੱਕ ਲੈਣਾ ਕੋਈ ਫਿਰ ਇਹਦੇ ਜ਼ਿੰਮੇਵਾਰ ਸਾਰਾ ਜਿਹੜੇ ਬੰਦੇ ਨੇ ਵੀਡੀਓ ਬੈਲ ਕੀਤੀ ਆ ਹਰਮਨ ਮਾਨਕੂ ਤੇਰਾ ਸਾਰਾ ਪਰਿਵਾਰ ਜ਼ਿੰਮੇਵਾਰ ਹੋਊਗਾ ਜੇ ਮੇਰੇ ਜੇ ਮੇਰੇ ਜੇ ਮੇਰੇ ਕਿਸੇ ਫਾਦਰ ਸਾਹਮਣ ਜਾਂ ਕੁਝ ਹੋ ਗਿਆ ਜਾਂ ਮੇਰੀ ਫੈਮਿਲੀ ਜੋ ਕਿਸੇ ਨੂੰ ਵੀ ਕੁਝ ਹੋ ਗਿਆ ਉਹਦੇ ਜ਼ਿੰਮੇਵਾਰ ਉਹ ਹੋਣਗੇ ਰਸਤੇ ਤੁਹਾਨੂੰ ਧਮਕੀਆਂ ਦਿੰਦੇ ਆ ਅਮਨੀਤ ਕੌਰ ਜੀ ਸਰ ਦਰਖਾਸਤ ਆਈ ਸੀ ਸਰ ਕੀ ਕਾਰਵਾਈ ਕੀਤੀ ਗਈ ਜਿਹੜੀ ਗ੍ਰੀਡਰ ਆਈ ਅਮਨੀਤ ਕੌਰ ਜੀ ਕੱਲ ਆਏ ਸੀਗੇ ਕਿਉਂਕਿ ਇਹ ਤੇ ਦਰਖਾਸਤ ਦੇ ਗਈ ਸੀਗੇ ਜਿਨ੍ਹਾਂ ਦੀ ਗੱਲਬਾਤ ਸਨ ਉਪਰੰਤ ਉਹਨਾਂ ਨੂੰ ਦੁਬਾਰਾ ਦੁਜੂ ਗੱਲਤੀ ਤੇ ਇਹਨਾਂ ਨੂੰ ਟਾਈਮ ਦਿੱਤਾ ਗਿਆ ਸੀ ਜੀ ਦੂਸਰੀ ਧਿਰ ਦੀ ਪੌਲ ਆਈ ਸੀ ਪੀ ਜੇ ਪਾਰਟੀ ਆ ਗਈ ਤੇ ਅਸੀਂ ਆ ਗਏ ਬਟ ਇਹ ਆਈ ਨਹੀਂ ਤੇ ਜਿਨ੍ਹਾਂ ਨੇ ਅੱਗੇ ਟਾਈਮ ਲਾਇਆ ਸੀ ਉਹਨੇ ਜਿਹੜੀ ਲੜਕੀ ਵੱਲੋਂ ਦਰਖਾਸਤ ਜਿਹੜੀ ਦਿੱਤੀ ਹੋਈ ਹੈ ਤੇ ਉਹਨਾਂ ਦੇ ਫਾਦਰ ਦੀ ਕਾਲ ਆਈ ਸੀ ਸਹਰੇ ਦੀ ਮੜਕੀ ਦੇ ਸਹਰੇ ਦੀ ਜੀ ਅਸੀਂ ਕਿੰਨੇ ਕੁ ਵਜੇ ਆ ਜੀਏ ਤੇ ਸ਼ਹਿਮਤ ਕਿਸੇ ਦੇ ਡੈਥ ਹੋ ਗਿਆ ਤਾਂ ਉਹ ਕਹਿੰਦੇ ਜੀ ਸਾਨੂੰ ਥੋੜਾ ਟਾਈਮ ਚਾਹੀਦਾ ਤੇ ਮੈਂ ਉਹਨਾਂ ਕੋਲ ਕਹਿੰਦਾ ਜੀ ਕੋਈ ਗੱਲ ਨਹੀਂ ਤੁਸੀਂ ਆ ਕੇ ਰਿਟਰਨ ਤੇ ਲੈ ਕੇ ਦੇ ਦੇ ਜੀ ਬਾਕੀ ਬਰਤਾਲ ਚੱਲ ਰਹੀ ਆ ਅਜੇ ਦੋਹਾਂ ਪਾਰਟੀਆਂ ਚ ਕੋਈ ਵੀ ਚੰਕੀ ਬਰਤਾਲ ਚ ਸ਼ਾਮਲ ਨਹੀਂ ਹੋਈ ਆ ਅਗਰ ਕੋਈ ਜਾਂਚਿਤ ਦੋਸ਼ੀ ਪਾਇਆ ਜਾਂਦਾ ਕਾਬਿਲਕਤੀ ਇਹ ਵੀ ਹੈ ਉਹ ਤਾਂ ਆਵਰਸਲੀ ਸਭ ਦੇ ਕਰੀਦੀ ਆ ਜਿਹੜਾ ਦੋਸ਼ੀ ਪਾਇਆ ਜਾਂਦਾ ਉਹਨੂੰ ਦੱਸਿਆ ਜਾਂਦਾ ਉਹਦੇ ਬਾਰੇ ਸਰ ਇੱਕ ਵਿਅਕਤੀ ਵੱਲੋਂ ਫੈਸਲਾ ਕਰਾਇਆ ਜਾ ਰਿਹਾ ਜੀ ਉਹ ਫੈਸਲਾ ਕਰਾਉਣ ਵਾਲੇ ਬਜ਼ੁਰਗ ਦੀ ਇੱਕ ਵੀਡੀਓ ਵਾਇਰਲ ਕੀਤੀ ਵੀ ਉਸ ਦਾ ਵੀ ਮਾਮਲਾ ਤੁਹਾਡੇ ਕੋਲ ਆਇਆ ਨਹੀਂ ਉਹ ਮੇਰੇ ਧਿਆਨ ਚ ਕੋਈ ਨਹੀਂ ਆ ਕਿਸੇ ਦੀ ਵੀਡੀਓ ਬਾਰੇ ਕੋਈ ਮੈਨੂੰ ਜਾਣਕਾਰੀ ਠੀਕ ਹੈ ਥੈਂਕ ਯੂ